ਮਿੱਤਰੋ, ਇਸ ਵਕਤ ਦੀ ਸਭ ਤੋਂ ਵੱਡੀ ਖਬਰ ਨੇ ਸਿਆਸੀ ਭੁਚਾਲ ਲੈ ਆਂਦਾ ਹੈ, ਕਿਉਂਕਿ ਹਰਿਆਣਾ ਦੇ ਮੁੱਖ ਮੰਤਰੀ ਖੱਟਰ ਨੇ ਅਸਤੀਫਾ ਦੇ ਦਿੱਤਾ ਹੈ। ਹਰਿਆਣਾ ਦੇ ਮੁੱਖ ਮੰਤਰੀ Manohar Lal Khattar ਨੇ ਆਪਣਾ ਅਸਤੀਫਾ ਰਾਜਪਾਲ ਨੂੰ ਸੌਂਪ ਦਿੱਤਾ ਹੈ ਔਰ ਇਕੱਲੇ ਮੁੱਖ ਮੰਤਰੀ ਖੱਟਰ ਨੇ ਹੀ ਨਹੀਂ, ਪੂਰੀ ਕੈਬਨਿਟ ਨੇ, ਪੂਰੇ ਮੰਤਰੀ ਮੰਡਲ ਨੇ ਅਸਤੀਫਾ ਦੇ ਦਿੱਤਾ ਹੈ। ਔਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਹਰਿਆਣਾ ਦਾ ਮੁੱਖ ਮੰਤਰੀ ਖੱਟਰ ਨੇ ਅਸਤੀਫਾ ਦਿੱਤਾ ਕਿਉਂ ਹੈ, ਇਹਦਾ ਕਾਰਨ ਕੀ ਹੈ, ਪਿੱਛੇ ਦੀ ਪੂਰੀ ਕਹਾਣੀ ਕੀ ਹੈ? ਦੇਖੋ, ਇਹਦੇ 'ਚ ਨੇ ਦੋ ਗੱਲਾਂ, ਗੌਰ ਨਾਲ ਸੁਣਿਓ, ਸਮਝੋ ਤੇ ਸ਼ੇਅਰ ਕਰਿਓ। ਇਹਦੇ 'ਚ ਦੋ ਗੱਲਾਂ ਨੇ। ਇੱਕ ਤਾਂ ਅਸਤੀਫੇ ਦਾ ਤਤਕਾਲੀ ਕਾਰਨ ਹੈ, ਜਿਹੜਾ ਤਾਜ਼ਾ-ਤਾਜ਼ਾ ਕਾਰਨ ਹੈ, ਪਰ ਇਹਦੀਆਂ ਜੜ੍ਹਾਂ ਕਿਤੇ ਹੋਰ ਨੇ। ਪਹਿਲਾਂ ਤਤਕਾਲੀ ਕਾਰਨ ਸੁਣ ਲਓ। ਤਤਕਾਲੀ ਯਾਨੀ ਤਾਜ਼ਾ-ਤਾਜ਼ਾ ਕਾਰਨ ਇਹਦਾ ਇਹ ਆ ਵੀ ਹਰਿਆਣੇ ਦੇ ਵਿੱਚ BJP ਤੇ ਜੇਜੇਪੀ, ਇਹਨਾਂ ਦੋ ਪਾਰਟੀਆਂ ਦਾ ਗੱਠਜੋੜ ਨਾਲ ਸਰਕਾਰ ਬਣੀ ਹੋਈ ਸੀ। ਜਦੋਂ ਉੱਥੇ ਵੋਟਾਂ ਪਈਆਂ ਸੀ ਤਾਂ BJP ਨੂੰ ਆਈਆਂ ਸੀਗੀਆਂ ਇਕਤਾਲੀ ਐਮਐਲਏ ਦੀਆਂ ਸੀਟਾਂ ਤੇ ਜੇਜੇਪੀ ਕੋਲ ਸੀਗੀਆਂ ਦਸ ਸੀਟਾਂ, ਤੇ ਸਰਕਾਰ ਬਣਾਉਣ ਲਈ ਬਹੁਮਤ ਲਈ ਉੱਥੇ ਚਾਹੀਦੀਆਂ ਨੇ ਛਿਆਲੀ ਸੀਟਾਂ। ਤਾਂ ਇਸ ਕਰਕੇ BJP ਨੇ ਹਰਿਆਣੇ 'ਚ ਸਰਕਾਰ ਬਣਾਈ ਹੋਈ ਸੀ ਜੇਜੇਪੀ ਪਾਰਟੀ ਦੇ ਸਹਿਯੋਗ ਦੇ ਨਾਲ, ਤੇ ਹੁਣ ਉਹਨਾਂ ਦਾ ਗੱਠਜੋੜ ਗਿਆ ਟੁੱਟ, ਜਿਹੜਾ ਦੁਸ਼ਯੰਤ ਚੌਟਾਲਾ ਸੀ ਉਹ ਹੋ ਗਿਆ ਪਾਸੇ। ਤਾਂ ਫਿਰ ਇਸ ਕਰਕੇ ਤਤਕਾਲੀਨ ਤੌਰ ਤੇ ਮੁੱਖ ਮੰਤਰੀ ਖੱਟਰ ਨੂੰ ਅਸਤੀਫਾ ਦੇਣਾ ਪਿਆ, ਪੂਰੀ ਕੈਬਨਿਟ ਨੇ ਵੀ ਅਸਤੀਫਾ ਸੌਂਪਿਆ। ਪਰ ਕੀ ਇਹੀ ਕਾਰਨ ਹੈ? ਨਾ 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 ਨਾ, ਇਹੀ ਕਾਰਨ ਨਹੀਂਗਾ, ਕਿਉਂਕਿ ਮੰਨ ਲਓ ਜੇ ਸਿਰਫ ਇਹੀ ਕਾਰਨ ਹੁੰਦਾ ਤਾਂ ਫਿਰ ਖੱਟਰ ਇੱਕ ਵਾਰ ਅਸਤੀਫਾ ਦੇ ਦਿੱਤਾ, ਪਰ ਦੁਬਾਰਾ ਫਿਰ ਖੱਟਰ ਨੂੰ ਹੀ ਮੁੱਖ ਮੰਤਰੀ ਬਣਾਇਆ ਜਾ ਸਕਦਾ ਸੀ। ਪਰ ਨਵੀਂ ਜਾਣਕਾਰੀ ਇਹ ਆ ਕਿ ਹੁਣ BJP ਦੁਬਾਰਾ Manohar Lal Khattar ਨੂੰ ਮੁੱਖ ਮੰਤਰੀ ਨਹੀਂ ਬਣਾ ਰਹੀ। ਮੁੱਖ ਮੰਤਰੀ ਦੇ ਲਈ ਦੋ ਨਾਂ ਚੱਲ ਰਹੇ ਨੇ, ਇੱਕ ਨਾਇਬ ਸਿੰਘ ਸੈਣੀ ਤੇ ਦੂਜਾ ਸੰਜੇ ਭਾਟੀਆ। ਹੁਣ ਖੱਟਰ ਨੂੰ ਫਿਰ ਮੁੱਖ ਮੰਤਰੀ ਨਹੀਂ ਬਣਾਇਆ ਜਾਏਗਾ, ਇਹ ਜਾਣਕਾਰੀ ਆ ਰਹੀ ਹੈ। ਤੇ ਇਹ ਕਿਉਂ ਆ ਰਹੀ ਹੈ? ਇਹ ਇਸ ਕਰਕੇ ਆ ਰਹੀ ਹੈ ਕਿਉਂਕਿ BJP ਦੇ ਵਿਚਾਲੇ ਵੀ ਸਭ ਅੱਛਾ ਨਹੀਂ ਚੱਲ ਰਿਹਾ। BJP ਦੇ ਵਿਚਾਲੇ ਵੀ ਕਈ ਤਰ੍ਹਾਂ ਦੇ ਧੜੇਬੰਦੀਆਂ ਨੇ, ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਨੇ, ਲੋਕ ਸਭਾ ਚੋਣਾਂ ਸਿਰ ਤੇ ਨੇ, ਇਲੈਕਸ਼ਨ ਕੋਡ ਲੱਗਣ ਵਾਲਾ ਔਰ ਰੱਟਾ ਹਰਿਆਣਾ ਦੀ BJP ਦੇ ਵਿੱਚ ਕਾਫੀ ਪਿਆ ਹੋਇਆ। ਇਸੇ ਕਾਰਨ ਹੀ Manohar Lal Khattar ਨੂੰ ਅਗਲਾ ਮੁੱਖ ਮੰਤਰੀ ਨਹੀਂ ਬਣਾਇਆ ਜਾ ਰਿਹਾ। ਇਹ ਵੀ ਜਾਣਕਾਰੀ ਆ ਰਹੀ ਹੈ ਕਿ Manohar Lal Khattar ਨੂੰ ਕਰਨਾਲ ਦੀ ਜਿਹੜੀ ਸੀਟ ਹੈ ਉਹਦੇ ਤੋਂ ਐਮਪੀ ਦੀ ਚੋਣ ਲੜਾਉਣ ਦੀ ਤਿਆਰੀ ਹੋ ਰਹੀ ਹੈ। ਪਰ ਇੱਕ ਮੁੱਖ ਮੰਤਰੀ ਦਾ ਅਹੁਦਾ ਛੱਡ ਕੇ ਤੇ ਐਮਪੀ ਦੀ ਚੋਣ ਲੜਨਾ ਇਹ ਛੋਟੀ ਗੱਲ ਹੈ? ਵੇਖੋ, ਗੱਲ ਇਹਦੇ ਅੰਦਰ ਖਿਚੜੀ ਹੋਰ ਪੱਕ ਰਹੀ ਹੈ।
Manohar Lal Khattar, ਕਈ ਵਾਰੀ ਪਾਰਟੀਆਂ 'ਚ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਬੰਦਿਆਂ ਦੀਆਂ ਪੋਜੀਸ਼ਨਾਂ ਨੂੰ ਲੈ ਕੇ ਸਮੱਸਿਆ ਆ ਚੁੱਕੀ ਹੁੰਦੀ ਹੈ ਤੇ ਉੱਥੋਂ ਫਿਰ ਉਹਨਾਂ ਸਮੱਸਿਆਵਾਂ ਦੇ ਵਿੱਚੋਂ ਜਾਂ ਤਾਂ ਪਾਰਟੀ ਬੰਦੇ ਨੂੰ ਕਹਿ ਦਿੰਦੀ ਹੈ ਵੀ ਹੁਣ ਦੁਬਾਰਾ ਤੈਨੂੰ ਮੌਕਾ ਨਹੀਂ ਦੇਣਾ, ਤੂੰ ਪਾਸੇ ਹੋ ਜਾ, ਤੇ ਜਾਂ ਬੰਦਾ ਆਪ ਹੀ ਕਿਸੇ ਗੱਲੋਂ ਨਾਰਾਜ਼ ਹੋ ਕੇ ਤੇ ਆਪਣੇ ਅਹੁਦੇ ਤੋਂ ਪਾਸੇ ਹੋ ਜਾਂਦਾ ਹੈ। ਸੋ ਇਹ ਪੂਰੀ ਸਥਿਤੀ ਕੁਝ ਘੰਟਿਆਂ 'ਚ ਅਜੇ ਸਾਫ਼ ਹੋਏਗੀ, ਗੱਲਾਂ ਨਿਕਲ ਆਉਣੀਆਂ ਨੇ, ਸਾਰੀਆਂ ਬਾਹਰ ਆ ਜਾਣੀਆਂ ਨੇ। ਪਰ ਫਿਲਹਾਲ ਵੱਡੀ ਜਾਣਕਾਰੀ ਇਹ ਆ ਕਿ Manohar Lal Khattar ਮੁੱਖ ਮੰਤਰੀ ਹਰਿਆਣਾ ਨੇ ਅਸਤੀਫਾ ਦੇ ਦਿੱਤਾ ਹੈ। ਅਸਤੀਫਾ ਜਿਹੜਾ ਹੈ ਉਹ ਸੌਂਪ ਦਿੱਤਾ ਰਾਜਪਾਲ ਨੂੰ ਔਰ ਪੂਰੀ ਕੈਬਨਿਟ ਨੇ ਅਸਤੀਫਾ ਦਿੱਤਾ। ਹੁਣ ਸਵਾਲ ਨਾਲ ਇਹ ਵੀ ਆ ਗਿਆ ਬਈ BJP ਨੂੰ ਸਰਕਾਰ ਬਣਾਉਣ ਲਈ ਹਰਿਆਣਾ 'ਚ ਚਾਹੀਦੀਆਂ ਨੇ ਛਿਆਲੀ ਸੀਟਾਂ ਤੇ BJP ਕੋਲ ਉੱਥੇ ਕਿੰਨੀਆਂ ਨੇ? ਇਕਤਾਲੀ ਸੀਟਾਂ, ਤੇ ਪੰਜ ਕਿੱਥੋਂ ਲੈ ਕੇ ਆਉਣਗੇ? ਕਿਉਂਕਿ ਅੱਗੇ ਤਾਂ ਜਿਹੜੀ ਜੇਜੇਪੀ ਹੈ ਦੁਸ਼ਯੰਤ ਚੌਟਾਲਾ ਵਾਲੀ, ਉਹਦਾ ਸਹਿਯੋਗ ਸੀ, ਉਹਦਾ ਗੱਠਜੋੜ ਸੀ ਤੇ ਸਰਕਾਰ ਬਣੀ ਹੋਈ ਸੀ, ਤੇ ਹੁਣ ਕਿੱਥੋਂ ਲੈ ਕੇ ਆਉਣਗੇ ਪੰਜ ਸੀਟਾਂ, ਕਿਹਦੇ ਨਾਲ ਕਰਨਗੇ ਗੱਠਜੋੜ, ਕਿਹੜੇ ਜੋੜ ਤੋੜ ਹੋਣਗੇ ਸਰਕਾਰ ਬਣਾਉਣ ਲਈ? This is watching question ਜਿਹੜਾ ਹੈ ਇਹ ਬਣ ਚੁੱਕਿਆ। ਔਰ ਇਸ ਟਾਈਮ ਹਰਿਆਣਾ ਦਾ ਉਹ ਮੁੱਖ ਮੰਤਰੀ ਜਿਹੜਾ ਕਿਸਾਨ ਅੰਦੋਲਨ 'ਚ ਬਹੁਤ ਚਰਚਾ 'ਚ ਰਿਹਾ, ਖੱਟਰ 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 ਹੁੰਦੀ ਰਹੀ। ਅੱਜ ਵੀ ਕਿਸਾਨ ਅੰਦੋਲਨ ਜਦ ਚੱਲ ਰਿਹਾ ਹੈ ਤਾਂ ਖੱਟਰ ਦੀ ਬਹੁਤ ਚਰਚਾ ਰਹੀ ਹੈ। ਜਦ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਪਰ ਤਣਾ ਤਣੀ ਆਈ, ਉੱਥੇ ਗੋਲੀਆਂ ਚੱਲੀਆਂ ਨੇ, ਉਦੋਂ ਵੀ ਖੱਟਰ ਨੂੰ ਬਹੁਤ ਸਾਰੀਆਂ ਗੱਲਾਂ ਤੇ ਬਹੁਤ ਸਾਰੇ ਸਵਾਲ ਕੀਤੇ ਗਏ ਨੇ। ਖੱਟਰ ਨੂੰ ਬਹੁਤ ਮੰਦਾ ਚੰਗਾ ਵੀ ਬੋਲਿਆ ਗਿਆ। ਦਿੱਲੀ ਅੰਦੋਲਨ ਜਦ ਚੱਲਿਆ ਉਦੋਂ ਵੀ ਖੱਟਰ ਨੂੰ ਬਹੁਤ ਕੁਝ ਲੋਕਾਂ ਨੇ ਬੋਲਿਆ। ਖੱਟਰ ਕਿਉਂਕਿ ਆਪਦੀ ਪਾਰਟੀ ਦੀ ਨੀਤੀ ਤੇ ਖੜਾ, ਜੋ BJP ਚਾਹੁੰਦੀ ਹੈ, ਜੋ ਮੋਦੀ ਸਰਕਾਰ ਚਾਹੁੰਦੀ ਹੈ, ਜੋ ਹਰਿਆਣਾ ਦੀ ਰਾਜਨੀਤੀ ਚਾਹੁੰਦੀ ਹੈ, ਖੱਟਰ ਮੁੱਖ ਮੰਤਰੀ ਹੋਣ ਕਰਕੇ ਉਵੇਂ ਹੀ ਕਰ ਰਿਹਾ ਸੀ। ਤੇ ਖੱਟਰ ਨੇ ਕੀਤਾ ਵੀ ਕਈ ਗੱਲਾਂ ਤੇ ਬਹੁਤ ਗਲਤ। ਜਿਸ ਤਰੀਕੇ ਦੇ ਨਾਲ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਪਰ ਗੋਲੀਆਂ ਚੱਲੀਆਂ, ਨੌਜਵਾਨ ਕਿਸਾਨਾਂ ਦੀ ਮੌਤ ਹੋਈ, ਉਹ ਜਿਹੜਾ ਦਾਗ ਹੈ ਉਹ ਖੱਟਰ ਦੇ ਉੱਪਰ ਲਗਾਤਾਰ ਬੋਲਦਾ ਰਹੇਗਾ। ਲੋਕ ਇਸ ਮੁੱਦੇ ਤੇ ਬੋਲਦੇ ਰਹਿਣਗੇ ਕਿ ਖੱਟਰ ਸਰਕਾਰ ਨੇ ਇਹ ਕੀਤਾ ਸੀ। ਤਾਂ ਖੱਟਰ ਦੇ ਉੱਪਰ ਕਿਸਾਨ ਅੰਦੋਲਨ ਕਰਕੇ ਕਾਫੀ ਦਾਗ ਤੇ ਸਵਾਲ ਜਿਹੜੇ ਨੇ ਉਹ ਹਮੇਸ਼ਾ ਇੱਕ ਪ੍ਰਸ਼ਨ ਚਿੰਨ੍ਹ ਲਾ ਕੇ ਖੜੇ ਰਹਿਣਗੇ। ਤਾਂ ਅੱਜ ਹਰਿਆਣਾ ਦੇ ਵਿੱਚ ਖੱਟਰ ਮੁੱਖ ਮੰਤਰੀ ਦੇ ਸਮੇਂ ਦਾ ਜਿਹੜਾ ਅੰਤ ਹੈ ਉਹ ਆ ਗਿਆ, ਪਰ ਅਜੇ BJP ਉੱਥੇ ਫੇਰ ਦੁਬਾਰਾ ਕਾਬਜ਼ ਰਹਿ ਸਕਦੀ ਹੈ। ਤੁਸੀਂ ਦੇਖੋ, BJP ਨੇ ਉਧਰ ਕੇਂਦਰ ਸਰਕਾਰ ਦੇ ਵਿੱਚ ਸੀ ਏ ਏ, ਜਿਹੜਾ ਨਾਗਰਿਕਤਾ ਸੋਧ ਕਾਨੂੰਨ ਪੰਜਾਬੀ ਚ ਆਪਾਂ ਕਹਿ ਸਕਦੇ ਹਾਂ, ਤਾਂ ਸਿਟੀਜ਼ਨ ਅਮੈਂਡਮੈਂਟ ਐਕਟ ਉਹ ਲਾਗੂ ਕਰ ਦਿੱਤਾ ਹੈ ਔਰ ਉਹਦੇ ਵਿੱਚ ਬਾਕੀ ਸਾਰਿਆਂ ਲਈ ਨਾਗਰਿਕਤਾ ਚੌਦਾਂ ਤੋਂ ਪਹਿਲਾਂ ਪਹਿਲਾਂ ਦੀ ਦੇਣ ਦੀ ਗੱਲ ਕੀਤੀ ਗਈ ਹੈ, ਪਰ ਮੁਸਲਮ ਭਾਈਚਾਰੇ ਨੂੰ ਉਹਦੇ ਚੋਂ ਬਾਹਰ ਰੱਖਿਆ ਗਿਆ। ਮੁਸਲਮ ਭਾਈਚਾਰੇ ਨੂੰ ਕਿਉਂ ਬਾਹਰ ਰੱਖਿਆ ਗਿਆ, ਇਹਦੇ ਵਿੱਚ ਵੀ ਚਰਚਾ ਆ ਰਹੀ ਹੈ, ਸਵਾਲ ਉੱਠ ਰਹੇ ਨੇ ਕਿ ਇਹ ਇੱਕ ਵੋਟ ਪੋਲਿਟਿਕਸ ਹੈ, ਇਹ ਇੱਕ ਰਾਜਨੀਤੀ ਹੈ। ਬਹੁ ਗਿਣਤੀ ਵੋਟਾਂ ਵਾਲੇ ਭਾਈਚਾਰੇ ਨੂੰ ਖੁਸ਼ ਕਰਨ ਦੇ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਇਹ ਚਰਚਾ ਹੈ, ਇਹ ਗੱਲਾਂ ਨੇ, ਇਹ ਸਵਾਲ ਨੇ। ਸੋ ਇਸ ਟਾਈਮ ਦੀ ਸਭ ਤੋਂ ਵੱਡੀ ਖਬਰ ਨੇ ਪੂਰੇ ਦੇਸ਼ ਦਾ ਧਿਆਨ ਆਪਣੇ ਵੱਲ ਖਿੱਚਿਆ। ਚਰਚਾ ਚੱਲੀ ਹੈ ਕਿ ਆਖਰ ਕੀ ਕਾਰਨ ਹੈ ਕਿ ਖੱਟਰ ਨੇ ਅਸਤੀਫਾ ਦੇ ਦਿੱਤਾ ਔਰ ਦੁਬਾਰਾ ਫਿਰ ਮੁੱਖ ਮੰਤਰੀ ਲਈ ਖੱਟਰ ਦਾ ਨਾਂ ਕਿਉਂ ਨਹੀਂ ਨਾਮਜ਼ਦ ਕੀਤਾ ਜਾ ਰਿਹਾ, ਕਿਉਂ ਅਗਲੇ ਮੁੱਖ ਮੰਤਰੀ ਦੇ ਲਈ ਨਾਇਬ ਸਿੰਘ ਸੈਣੀ ਜਾਂ ਸੰਜੇ ਭਾਟੀਆ ਦੇ ਨਾਂ ਪ੍ਰਪੋਜ਼ ਕੀਤੇ ਜਾ ਰਹੇ ਨੇ? ਕੀ ਹਰਿਆਣਾ ਦੀ BJP ਦੇ ਵਿੱਚ ਕੋਈ ਖਟਾਸ ਹੈ, ਕੋਈ ਧੜੇਬੰਦੀ ਹੈ, ਕਿੱਥੇ ਇੱਕ ਕਹਾਣੀ ਖੜੀ ਹੈ, ਇਹ ਆਉਣ ਵਾਲਾ ਵਕਤ ਦੱਸੇਗਾ। ਫਿਲਹਾਲ BJP ਹਰਿਆਣਾ ਦੀ ਜਿਹੜੀ ਆ ਉਹ ਸੰਕਟ 'ਚ ਹੈ, ਕਿਉਂਕਿ ਸਰਕਾਰ ਇੱਕ ਵਾਰ ਉੱਥੇ ਡਾਵਾਂਡੋਲ ਸਥਿਤੀ 'ਚ ਪਹੁੰਚ ਗਈ ਹੈ, ਵੱਡਾ ਸਿਆਸੀ ਭੁਚਾਲ ਆ ਗਿਆ। ਦੂਜੀਆਂ ਵਿਰੋਧੀ ਪਾਰਟੀਆਂ ਨੇ ਵੀ ਤਰ੍ਹਾਂ ਤਰ੍ਹਾਂ ਦੇ ਕਮੈਂਟਸ ਜਿਹੜੇ ਨੇ ਉਹ ਕਰਨੇ ਸ਼ੁਰੂ ਕਰ ਦਿੱਤੇ ਨੇ। ਕਾਂਗਰਸ ਵੱਲੋਂ ਤੇ ਦੂਸਰੀਆਂ ਪਾਰਟੀਆਂ ਵੱਲੋਂ ਕਮੈਂਟਸ ਆ ਰਹੇ ਨੇ। ਜਿਹੜੀ ਅਕਾਲੀ ਦਲ ਤੇ BJP ਹੈ, ਇਹ ਦੁਬਾਰਾ ਫਿਰ ਗੱਠਜੋੜ ਵੱਲ ਵਧ ਰਹੇ ਨੇ। ਪਹਿਲਾਂ ਤਾਂ ਅਕਾਲੀ ਦਲ ਤੋਂ ਜਿਹੜੇ ਅਲੱਗ ਹੋਏ ਸੀ, ਅਕਾਲੀ ਦਲ ਨੂੰ ਤੇ ਸੁਖਬੀਰ ਬਾਦਲ ਹੋਰਾਂ ਦੇ ਕੰਮ ਦੇ ਤਰੀਕੇ ਨੂੰ ਗਲਤ ਕਹਿ ਕੇ ਉਹ ਦੁਬਾਰਾ ਫੇਰ ਅਕਾਲੀ ਦਲ 'ਚ ਆ ਚੁੱਕੇ ਨੇ, ਔਰ ਉਧਰ ਅਕਾਲੀ ਦਲ ਤੇ BJP ਦਾ ਦੁਬਾਰਾ ਫੇਰ ਗੱਠਜੋੜ ਹੋਣ ਵੱਲ ਜਾ ਰਿਹਾ, ਜਦੋਂ ਕਿ ਕੁਝ ਲੋਕ ਪਹਿਲਾਂ ਹੀ ਇਹ ਕਹਿੰਦੇ ਸੀ ਕਿ ਇਹ ਨਾ ਇਹਨਾਂ ਦਾ ਗੱਠਜੋੜ ਟੁੱਟਿਆ ਨਾ ਟੁੱਟਣਾ, ਇੱਕੋ ਚੀਜ਼ ਹੈਗੇ ਨੇ, ਇੱਕੋ ਨਜ਼ਰ ਆਉਣਗੇ, ਅਗਲੀਆਂ ਵੋਟਾਂ ਤੱਕ ਵੇਖੋ ਇਹਨਾਂ ਨੇ ਇਕੱਠੇ ਹੋ ਜਾਣਾ। ਤੇ ਉਹੀ ਗੱਲ ਕਾਫੀ ਹੱਦ ਤੱਕ ਨਜ਼ਰ ਆ ਰਹੀ ਹੈ, ਕਿਉਂਕਿ ਜਿਹੜੇ BJP ਦੇ ਪੰਜਾਬ ਦੇ ਪ੍ਰਧਾਨ ਨੇ ਸੁਨੀਲ ਜਾਖੜ ਸਾਹਿਬ, ਉਹਨਾਂ ਨੇ ਇਹ ਕਈ ਵਾਰ ਬੋਲ ਦਿੱਤਾ ਵੀ ਭਾਈ ਜਿਹੜਾ ਗੱਠਜੋੜ ਹੋਣਾ ਚਾਹੀਦਾ ਦੋਵਾਂ ਦਾ, ਲੋੜ ਹੈ, ਲੋਕ ਚਾਹੁੰਦੇ ਨੇ ਵਗੈਰਾ ਵਗੈਰਾ। ਉਧਰ ਅਕਾਲੀ ਦਲ ਦੇ ਵੀ ਕਈ ਸਾਰੇ ਲੀਡਰ ਤੇ ਖਾਸ ਕਰ ਜਿਹੜੇ ਸੁਖਦੇਵ ਢੀਂਡਸਾ ਵਰਗੇ ਹੁਣ ਇਕੱਠੇ ਹੋਏ ਦੁਬਾਰਾ ਅਕਾਲੀ ਦਲ 'ਚ, ਉਹਨਾਂ ਨੇ ਵੀ ਇਹ ਕਹਿਤਾ, ਪਰਮਿੰਦਰ ਢੀਂਡਸਾ ਨੇ ਵੀ ਇਹਦੀ ਹਾਮੀ ਭਰ ਦਿੱਤੀ। ਤਾਂ ਇੱਥੇ ਫਿਰ ਅਕਾਲੀ ਦਲ ਤੇ BJP ਦਾ ਗੱਠਜੋੜ ਜਿਹੜਾ ਉਹ ਹੋਣ ਦੀ ਸੰਭਾਵਨਾ ਵੱਡੇ ਪੱਧਰ ਤੇ ਬਣ ਗਈ ਹੈ। ਫਿਲਹਾਲ ਸਭ ਤੋਂ ਵੱਡੀ ਖਬਰ ਨੇ ਆਪਣਾ ਧਿਆਨ ਜਿਹੜਾ ਉਹ ਖਿੱਚਿਆ ਲੋਕਾਂ ਦਾ, ਜਿਹੜੀ ਖੱਟਰ ਦੇ ਅਸਤੀਫੇ ਵਾਲੀ ਹੈ। ਖੱਟਰ ਦੇ ਅਸਤੀਫੇ ਦੀ ਅਸਲ ਵਜ੍ਹਾ ਤਾਂ ਕੋਈ ਹੋਰ ਹੈ, ਪਰ ਤਤਕਾਲੀ ਕਾਰਨ ਕੋਈ ਹੋਰ ਹੈ, ਕਿਉਂਕਿ ਜੇਕਰ ਜੇਜੇਪੀ ਤੇ BJP ਦਾ ਗੱਠਜੋੜ ਟੁੱਟਣਾ ਹੀ ਖੱਟਰ ਦੇ ਅਸਤੀਫੇ ਦੀ ਵਜ੍ਹਾ ਹੋਵੇ ਤਾਂ ਫਿਰ ਦੁਬਾਰਾ ਫਿਰ ਖੱਟਰ ਦਾ ਨਾਮ ਮੁੱਖ ਮੰਤਰੀ ਬਣਾਉਣ 'ਚ ਸ਼ਾਮਲ ਹੋ ਸਕਦਾ ਸੀ, ਪਰ ਉਹ ਨਹੀਂ ਹੋ ਰਿਹਾ। It means Khattar ਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਆ ਪ੍ਰੋਬਲਮ ਹੋ ਸਕਦੀ ਆ ਜਾਂ BJP ਦੀ ਕੋਈ ਹੋਰ ਸਕੀਮ ਹੋ ਸਕਦੀ ਆ, ਇਹ ਆਉਣ ਵਾਲਾ ਵਕਤ ਦੱਸੇਗਾ। ਫਿਲਹਾਲ ਵੱਡੀ ਖਬਰ ਮੀਡੀਆ 'ਚ ਚਾਰ ਚੁਫੇਰੇ ਫੈਲ ਰਹੀ ਹੈ ਕਿ ਮੁੱਖ ਮੰਤਰੀ ਖੱਟਰ ਨੇ ਅਸਤੀਫਾ ਦੇ ਦਿੱਤਾ ਹੈ ਔਰ ਅਸਤੀਫਾ ਰਾਜਪਾਲ ਨੇ ਮਨਜ਼ੂਰ ਕਰ ਲਿਆ ਹੈ। ਤੁਹਾਡਾ ਇਹਦੇ ਤੇ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।